ਨੇ ਉਧਰੋਂ ਇੱਥੇ ਵੇਚ ਦਿੰਦੇ ਨੇ ਪੱਟ ਕੇ।
ਹੂੰ, ਨਾ ਵੀ ਪੁੱਤ, ਕੋਈ ਨਾ, ਖਾ ਲਾਂਗੇ।
ਅੱਛਾ, ਕਿੰਨੀ ਕਿੰਨੀ ਰੋਟੀ ਬਣਾਵਾਂ ਜੀ?
ਹੈ?
ਕਿੰਨੀ ਕਿੰਨੀ ਰੋਟੀ ਖਾਓਗੇ?
ਕੀ ਕਹਿੰਦੀ ਆ ਕੁੜੀ?
ਪੁੱਛਦੀ ਆ, ਕਹਿੰਦੀ ਕਹਿ ਕੇ ਰੋਟੀਆਂ ਖਾਓਗੇ ਭਾਈ?
ਗਿਣ ਕੇ ਰੋਟੀ ਲਾਉੜਾ ਉਰੇ ਪੁੱਤ ਤੁਸੀਂ ਹੈ।
ਹੁਣ ਐ ਪੁੱਤ, ਉਰੇ ਕੀ ਐ ਹੁਣ ਭੁੱਖ ਮੁਰੇ ਕੀ ਆ, ਕਹਿੰਦਾ ਦੋ ਵੀ ਖਾ ਸਕਦੇ ਆ, ਸੱਤ ਸੱਤ ਵੀ ਖਾ ਜਾਂਦੇ ਕੰਮ ਦੇ ਹਿਸਾਬ ਨਾਲ।
ਭਾਈ ਭੁੱਖੇ ਢਿੱਡਾਂ ਸੀ ਤਾਂ ਦੇਖ ਸਵੇਰੇ ਦੇ ਚੱਲੇ ਹੋਏ ਆ।
ਐ ਤਾਂ ਕਦੇ ਗਿਣੀਆਂ ਨਹੀਂ ਰੋਟੀਆਂ ਭਾਈ ਕਿੰਨੇ ਖਾਂਦੇ ਆ, ਜਿੰਨੀ ਕਿ ਹੈ ਭੁੱਖ ਹੋਣੀ ਤੇਰੀ ਮਾਂ ਲਾਹੀ ਜਾਂਦੀ ਐ।
ਹਾਂ।
ਕੋਈ ਨਾ ਡੈਡੀ ਜੀ, ਮੈਂ ਬਣਾ ਦਿੰਨੀ ਆ। ਦਾਲ ਬਣਾ ਦਾਂ ਨਾਲ?
ਹੈ?
ਦਾਲ।
ਬਣਾ ਦੇ ਭਾਈ।
ਠੀਕ ਹੈ, ਆ ਜਾਓ ਫਿਰ, ਰੋਟੀ ਖਾ ਲਿਓ।
ਕੋਈ ਨਾ ਭਾਈ, ਬਣਾ ਕੇ ਮਾਰ ਦੇ ਬੋਲ। ਐਸਾ ਬਾਈ ਜੀ, ਕੋਈ ਚੱਕਰ ਤਾਂ ਨਹੀਂ ਥੱਲੇ?
ਬਹਿ ਜਾਓ, ਬਹਿ ਜਾਓ ਜੀ।
ਉਰੇ ਬੈਠਣਾ ਹੈ?
ਹੈ?
ਉਰੇ ਬੈਠਣਾ ਹੈ?
ਭਾਈ ਕੇ ਦੇਖ ਲੈਣਾ ਗੁੱਤ ਕਿਤੇ ਲੈ ਤੇ ਮਾਂ ਜਵਾਕ ਬਹਿੰਦੇ ਨੇ ਹੈ।
ਤੂੰ ਬੈਠਾ ਬੈਠੋ ਦਾ ਆਪਣਾ ਗੋਡਿਆਂ ਕਰਕੇ ਫਿਰ ਉੱਠਿਆ ਨਹੀਂ ਜਾਣਾ।
ਓਲਾ ਓਏ।
ਹੈ।
ਓਲਾ।